ਨੀ ਕੰਮ ਤੇ ਲਵਾਉਂਗੀ ਤੁਹਾਨੂੰ ਵਧੀਆ ਪੈਸੇ ਮਿਲਣਗੇ। ਕੁੱਟਮਾਰ ਕੋਈ ਨਹੀਂ ਹੁੰਦੀ ਉਹਨੂੰ ਕਿਉਂਕਿ ਮੈਨੂੰ ਹੋਰ ਕੁੜੀਆਂ ਨੇ ਦੱਸਿਆ ਸੀ। ਉੱਥੇ ਕੁੱਟਮਾਰ ਕਰਦੇ ਆ। ਉਹ ਕਹਿੰਦੀ ਕੁੜੀਆਂ ਝੂਠ ਬੋਲਦੀਆਂ ਇਹੋ ਜਿਹਾ ਕੋਈ ਨਹੀਂ ਹੈਗਾ। ਇਹ ਜਿਹੜੀ ਕੁੜੀ ਨੇ ਮੈਨੂੰ ਲੈ ਕੇ ਆਈ। ਉਹ ਸਾਡੀ ਰਿਸ਼ਤੇਦਾਰੀ ਚ ਸੀ। ਹਾਂਜੀ ਸਮਾਲ ਭਾਈ ਵੀ ਰਹਿਣ ਵਾਲੀ ਹੈ। ਹਾਂਜੀ। ਤੇ ਉਹ ਕਹਿੰਦੀ ਸੀ ਕੁੱਟਮਾਰ ਕੋਈ ਨਹੀਂ ਹੁੰਦੀ ਮੈਂ ਉਹਨੂੰ ਦੱਸਿਆ। ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਹੈ ਕੁੜੀਆਂ ਕੰਮ ਕਰਨ ਦੀਆਂ ਮਾਰੀਆਂ ਝੂਠ ਬੋਲ। ਤੁਹਾਨੂੰ ਇਹਨਾਂ ਦਾ ਪਤਾ ਵੀ ਕੁੱਟਮਾਰ ਹਾਂਜੀ ਮੈਨੂੰ ਹਾਂਜੀ ਵੀਡੀਓ ਦੇਖੀਆ ਵੀਡੀਓ ਦੇਖੀ ਹਾਂਜੀ ਮੈਂ ਵੀਡੀਓ ਦੇਖਿਆ ਸੀ ਤੇ ਉਹ ਕਹਿੰਦੀ ਸੀ ਨਹੀਂ ਇੱਥੇ ਤਾਂ ਕੋਈ ਨਹੀਂ ਕੁੜੀਆਂ ਝੂਠ ਬੋਲਦੀਆਂ ਵਾਂ ਉਹ ਕਹਿੰਦੀ ਮੇਰੀ ਜ਼ਿੰਮੇਵਾਰੀ ਕੁੜੀਆਂ ਇੱਥੇ ਆਣ ਕੇ ਕੰਮ ਨਹੀਂ ਕਰਦੀਆਂ ਤਾਂ ਕਰਕੇ ਕਹਿ ਦਿੰਦੀ ਆ ਇੱਥੇ ਵਧੀਆ ਮੋਹ ਨਾਲ ਕਾਸੇ ਮਿਲਣਗੇ ਤੇ ਦਵਾਈ ਦਿੱਤੀ ਜਾਊਗੀ ਜੇ ਤੁਸੀਂ ਥਿਲੇ ਮਿਲੇ ਕੱਪੜਾ ਲੀਰਾ ਥਾਰਾ ਕੁਝ ਮਿਲੂਗਾ ਪਰ ਇੱਕ ਮਹੀਨੇ ਨਾ ਉਹਨਾਂ ਨੇ ਮੈਨੂੰ ਵਧੀਆ ਰੱਖਿਆ ਇੱਕ ਮਹੀਨੇ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ ਉਹ ਮੈਨੂੰ ਤਿੰਨ ਤਿੰਨ ਘਰਾਂ ਦਾ ਕੰਮ ਕਰਵਾਉਣ ਲੱਗ ਗਿਆ ਜਦੋਂ ਇੱਕ ਮਹੀਨੇ ਨਾਲ ਉਹ ਕੰਮ ਕਰਦੇ ਹਾਂਜੀ ਪਹਿਲਾਂ ਮੈਨੂੰ ਹਾਂਜੀ ਉਹ 100 ਰੁਪਇਆ ਕਹਿ ਕੇ ਲੈ ਕੇ ਗਏ ਸੀ ਮਾਨ ਦਾ 100 ਕਹਿੰਦੇ ਸਾਡੇ ਕੋਲ ਕੋਈ ਹਾਂਜੀ 20000 ਰੁਪਇਆ ਜਦੋਂ ਉਹਨੇ ਮੇਰਾ ਕੈਸ਼ ਪਤੀ ਜਾ ਭੇਜਿਆ 25000 ਰੁਪਇਆ ਲੱਗ ਗਿਆ ਸੀ ਹਾਂਜੀ ਹਾਂਜੀ ਉਹਨੇ ਕੁੜੀ ਨੇ ਮੈਨੂੰ ਆਫਿਸ ਤੇ ਵੇਚਦਾ ਹੀ ਆਫਿਸ ਵਾਲਿਆਂ ਨੇ ਮੈਨੂੰ ਗਾਹ ਅਰਜੀਆਂ ਦੇ ਘਰੇ ਵੀ ਇਹ ਜਦੋਂ ਉਹਨਾਂ ਨੇ ਮੇਰੇ ਤੋਂ ਪੈਸੇ ਮੰਗੇ ਜਦੋਂ ਮੈਂ ਉਹਨਾਂ ਨੂੰ ਕਿਹਾ ਮੈਂ ਆਪਦੇ ਘਰ ਜਾਣਾ ਮੈਂ ਨਹੀਂ ਕੰਮ ਕਰਨਾ ਮੈਂ ਬਿਮਾਰ ਹੋ ਗਈ ਤੇ ਹੱਥ ਪੈਰ ਖਰਾਬ ਹੋ ਗਏ ਤਾਂ ਵਾਈ ਉਹ ਡੋਹੋਂਦੇ ਮੈਂ ਕਿਹਾ ਮੈਂ ਆਪਦੇ ਘਰ ਜਾਣਾ ਉਹ ਕਹਿੰਦੇ 1000 ਰੁਪਏ ਦੇ ਦੇ ਫਿਰ ਅਸੀਂ ਤੈਨੂੰ ਜਾਨ ਰਹਾਗੇ ਮੈਂ ਨਾ ਪੁੱਛਿਆ ਤੁਸੀਂ ਪੈਸਾ ਕਾਹਦਾ ਮੰਗਦੇ ਪਏ ਫਿਰ ਉਹਨਾਂ ਨੇ ਦੱਸਿਆ ਕਿ ਆਹ ਕੁੜੀ ਨੇ ਤੈਨੂੰ ਵੇਚਿਆ ਹੋਇਆ ਵਾ ਅਸੀਂ ਉਹ ਪੈਸਾ ਮੰਗਦੇ ਪਏ ਬਾਬਾ ਜੀ ਦਾ ਕਿਵੇਂ ਸੰਪਰਕ ਮੇਰਾ ਪਰਿਵਾਰ ਆਇਆ ਸੀ ਉਹਨਾਂ ਨੇ ਸਾਡੇ ਤੋਂ ਪੈਸਾ ਲੈ ਲਿਆ ਸੀ ਫਿਰ ਵੀ ਭੇਜਦੇ ਨਹੀਂ ਪਏ ਸੀ ਫਿਰ ਮੇਰਾ ਪਰਿਵਾਰ ਇੱਥੇ ਆਇਆ ਫਿਰ ਬਾਬਾ ਜੀ ਨੇ ਐਮਬੈਸੀ ਫੋਨ ਕੀਤਾ ਉੱਥੇ ਉਹਨਾਂ ਨੇ ਮੈਨੂੰ ਬਚਾਇਆ ਕਢਾਇਆ ਇਹਨਾਂ ਨੇ ਹਾਂ ਜੀ ਬਹੁਤ ਘਟਦੇ ਸੀ ਬਹੁਤ ਜਦੋਂ ਵੀ ਫੋਨ ਦੇ ਉਹਨਾਂ ਨੂੰ ਕਹਿੰਦੇ ਫੋਨ ਜਦੋਂ ਫੋਨ ਨਹੀਂ ਦਿੰਦੇ ਸੀ ਨਾ ਕੋਈ ਖਾਣਾ ਨਹੀਂ ਮਿਲਦਾ ਉਹ ਪੈਸੇ ਦੀ ਮੰਗ ਕਰਦੇ ਸੀ ਬਸ ਪੈਸਾ ਦੋ ਆਦੇ ਪਰਿਵਾਰ ਨੂੰ ਕਹਿੰਦੇ ਨਹੀਂ ਹੈ ਉਹ ਜਾ ਕੁਝ ਨਹੀਂ ਹੈ ਬਸ ਵਰਤਮਾਰ ਕਰਦੇ ਸੀ ਪੈਸੇ ਦੀ ਮੰਗ ਕਰਦੇ ਸੀ ਕਮਰੇ 'ਚ ਬੰਦ ਕਰਕੇ ਰੱਖਿਆ ਜਾਂਦਾ ਸੀ ਤੇ ਖਾਣਾ ਨਹੀਂ ਦਿੰਦੇ ਸੀ ਉਹਨਾਂ ਦਾ ਕੀ ਕਰਦਾਈ ਉਹਦੋਂ ਦਿੱਤੀ ਖਾਣਾ ਕਿਸੇ ਨਾਲ ਗੱਲ ਨਹੀਂ ਹੁੰਦੀ ਸੀ ਜੀ ਦੋ ਅੰਮ੍ਰਿਤ ਜੋ ਮੇਰੇ ਪਰਿਵਾਰ ਨੇ ਕੰਪਲੀਟ ਕੀਤੀ ਉਹਦੇ ਤੇ ਫਿਰ ਉਹਨੇ ਮੇਰੀ ਗੱਲ ਕਰਾਉਣ ਲੱਗੀ ਪ੍ਰੋਸੈਸ ਪਰਿਵਾਰ ਨੂੰ ਜਦੋਂ ਪਤਾ ਲੱਗਾ ਉਹ ਉਹਨੂੰ ਮੈਂ ਕੁੜੀ ਨੂੰ ਮੈਸੇਜ ਕੀਤਾ ਸੀ ਕਿ ਉਹ ਇਹ ਉਹਨਾਂ ਨੂੰ ਕਹਿਣ ਲੱਗੀ ਕਿ ਚਾਹੇ ਦੇ ਦੋ ਪ੍ਰਿਆ ਦੇ ਤੇ ਮੈਂ ਇਹਨੂੰ ਭੇਜਦੀ ਆ ਕਿਉਂਕਿ ਪ੍ਰਿਆ ਬੁਆ ਰਹੇ ਸੀ ਛੋਟੀ ਪੁੜੀ ਤੇ ਫਿਰ ਉਹਨੇ ਕਾਰੇ ਫੋਨ ਕੀਤਾ ਸਰਕਾਰ ਦੇ ਕਹਿੰਦੇ ਰਹੇ ਗੱਲ ਕਰਾ ਕਰੋਂਦੀ ਨਹੀਂ ਸੀ ਉਹ ਟਾਈਮ ਉਹਨੇ ਇੱਕ ਮਹੀਨਾ ਮੇਰੀ ਗੱਲ ਨਹੀਂ ਕਰਾਈ ਇੱਕ ਮਹੀਨੇ ਬਾਅਦ ਉਹਨੇ ਮੇਰੇ ਪਰਿਵਾਰ ਨਾਲ ਗੱਲ ਕਰਾਈ ਉਹ ਵੀ ਫੈਸਲਾ ਦੀ ਗੱਲ ਕੀਤੀ ਇਹ ਪੈਸੇ ਦੇ ਦੋ ਪਹਿਲਾਂ ਉਹਨਾਂ ਨੇ ਸਾਡੇ ਕੋਲ 7000 ਰੁਪਏ ਮੰਗਿਆ ਇੰਡੀਆ ਦਾ 7000 ਰੁਪਏ ਮਾਨ ਦਾ ਟੈਂਪੋਰਲ ਮਿਲਿਆ ਕਹਿੰਦੇ ਥੋੜੀ ਟੈਸਟ ਕਰਾ ਦੇਣੇ ਜਦੋਂ ਇਸ ਪਰਿਵਾਰ ਨੂੰ ਕਿਹਾ ਤਾਂ ਕਿ 1000 ਪੈਸੇ ਇਧਰ ਉਧਰ ਫੜੋ ਪਰ ਉਹਨੇ ਬਾਅਦ ਸਾਡਾ 3000 ਰੁਪਏ ਲੈ ਕੇ ਫਿਰ ਕਹਿੰਦੀ 7000 ਮੰਗਿਆ ਇੱਥੇ ਵੀ ਮੈਨੂੰ ਟੈਸਟ ਨਹੀਂ ਕਰਾਈ ਦਿੱਤਾ ਹਾਂ ਉਹਦੇ ਜਿੱਦੋਂ ਮੈਂ ਗਈ ਹਾਂ ਮੈਂ ਦੋ ਕੁੜੀਆਂ ਹੋਰ ਵੀ ਸੀ ਉੱਥੇ ਫਤੀਆਂ ਆਈਆਂ ਪੰਜਾਬੀ ਕੁੜੀਆਂ ਹਾਂਜੀ ਮੈਨੂੰ ਉਹ ਮੈਨੂੰ ਨਹੀਂ ਪਤਾ ਮੈਂ ਉਹਨਾਂ ਨੇ ਮੈਨੂੰ ਵੀ ਭੇਜਿਆ ਜਦੋਂ ਹੀ ਮੈਂ ਲੈ ਗਈ ਆਈ। ਅਗੂ ਦੂਜੇ ਦਿਨਾਂ ਕੋ ਨਹੀਂ ਹੋਈ। ਉਹ ਕਿਉਂਕਿ ਮੈਨੂੰ ਨਹੀਂ ਦਿੱਤੀ ਇੱਕ ਦੂਜੇ ਦਿਨਾਂ। ਕੋਈ ਐਦਾਂ ਦੀ ਕੁੜੀ ਹੈ ਤੁਹਾਡੀ ਵੀ ਇਹਦਾ ਫਸ ਗਿਆ। ਨਹੀਂ ਮੇਰੇ ਜਾਣਕਾਰ ਨਹੀਂ ਆ ਮੇਰੇ ਮਾਸੀ ਆਈ ਸੀ ਮੇਰੇ ਨਾਲ। ਉਹ ਪਹਿਲਾਂ ਹੀ ਆਗੇ ਸੀ ਉਹਨਾਂ ਨੂੰ ਉੱਥੇ ਆਫਿਸ 'ਚ ਸੀਗੇ। ਉਹਨਾਂ ਨੂੰ ਪਤਾ ਲੱਗ ਗਿਆ ਸੀ ਉੱਥੋਂ ਦਾ ਮਾਹੌਲ। ਕਿ ਉਹ ਆ ਗਏ ਤੇ ਇਹਨਾਂ ਨੇ ਮੈਨੂੰ ਬਾਹਰ ਵੇਚ ਦਿੱਤੀ ਇਹ। ਫਿਰ ਮੈਨੂੰ ਨਿਕਲ ਨਹੀਂ ਦਿੱਤਾ ਇਹਨਾਂ। ਕਾਰਵਾਈ ਦੀ ਮੰਗ ਕਰਦੇ ਹੋ? ਹਾਂਜੀ ਕਾਰਵਾਈ ਦੀ ਮੰਗ ਕਰਦੇ ਆਂ ਤੇ ਉੱਥੇ ਗਏ ਸੀ ਐਨਆਰਆਈ ਫੌਲਸ ਕੋਲੇ। ਅਸੀਂ ਉਹਨਾਂ ਨੇ ਕੀ ਫਰਚਾ ਦਰਜ ਕਰੋ ਅਸੀਂ ਜਿਹੜੇ ਬਿਆਨ ਲਖੋਨੇ ਸਾਡੇ ਬਿਆਨ ਨਹੀਂ ਲਖਦੇ ਹਾਂ ਹਾਂਜੀ ਐਨ ਆਰ ਆਈ ਕੋਲ ਤੋਂ ਮੇਰੇ ਕੋਲ ਤੋਂ ਮੇਰੇ ਕੋਲ ਤੋਂ ਹਾਂ ਜੀ ਕੋਲ ਤੋਂ ਮੇਰੇ ਕੋਲ ਤੇ ਹੈ ਹਾਂਜੀ ਹਾਂਜੀ ਉਹ ਉੱਥੇ ਬੈਠੀ ਬਿਆਨ ਜਿਹੜੇ ਦਿੰਦੀ ਉਹਦੀ ਮਦਦ ਕਰਦੇ ਆ ਜਿਹੜਾ ਮੈਂ ਉਹਨਾਂ ਨੂੰ ਦੱਸਦੀ ਪਈ ਆ ਮੇਰੇ ਨਾਲ ਉਹਨਾਂ ਨੇ ਪੱਟ ਮਾਰ ਕੀਤੀ ਸਾਡੇ ਤੋਂ ਪੈਸਾ ਲੁੱਟਿਆ ਗਿਆ ਇੰਨਾ ਸਾਨੂੰ ਪਰੇਸ਼ਾਨ ਕੀਤਾ ਫਿਰ ਵੀ ਉਹ ਕਹਿੰਦੇ ਸਾਨੂੰ ਸਬੂਤ ਦੋ ਉੱਥੇ ਤੁਹਾਡੇ ਕੋਲ ਕੀ ਸਬੂਤ ਆ ਮੈਂ ਕਿਹਾ ਮੇਰੇ ਕੋਲੇ ਕੋਈ ਸਬੂਤ ਨਹੀਂ ਮੈਨੂੰ ਤਾਂ ਉਹਨਾਂ ਨੇ ਬੰਦ ਕੀਤਾ ਹੋਇਆ ਸੀ ਉੱਥੇ ਮੇਨੂੰ ਐਕਸਟ੍ਰਮਰੇ ਚ ਬੰਦ ਕਰਕੇ ਫੋਨ ਮੇਥੋਂ ਖੋਇਆ ਹੋਇਆ ਸੀ ਮੈਂ ਉਸ ਨੂੰ ਸਬੂਤ ਕਿੱਥੋਂ ਪੱਤੇ ਕਰਦੀ ਹਾਂ ਕੋਈ ਕੋਪੀਟ ਹਾਂਜੀ ਇਦਾਂ ਹੀ ਕਹਿੰਦੇ ਫੇ ਸਬੂਤ ਲੈ ਕੇ ਆਓ ਕਿ ਉਹਦਾ ਪੁੱਟ ਮਾਰ ਲਈ ਬਾਬਾ ਜੀ ਕਹਿੰਦੇ ਤੁਹਾਡੀ ਮਦਦ ਕੀਤੀ ਜਾਊਗੀ ਉਹਨਾਂ ਪੁਲਿਸ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਊਗੀ ਹਾਂਜੀ